ਜਮਹੂਰੀਅਤ ਦੇ ਵਿੱਚ ਇਸ ਤਰ੍ਹਾਂ ਦਾ ਘਟਨਾਕ੍ਰਮ ਬਹੁਤ ਮਾੜੀ ਘਟਨਾ ਹੈ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਸੀਗਾ। ਬੇਸ਼ੱਕ ਕੋਈ ਕਿਸੇ ਨੂੰ ਪਸੰਦ ਹੈ ਜਾਂ ਨਹੀਂ ਪਸੰਦ ਹੈ, ਬੇਸ਼ੱਕ ਕਿਸੇ ਵਿਅਕਤੀ ਦੇ ਪ੍ਰਤੀ ਕਿੰਨੀ ਮਰਜ਼ੀ ਨਫ਼ਰਤ ਹੋਵੇ, ਲੇਕਿਨ ਇਸ ਤਰ੍ਹਾਂ ਦੀ ਘਟਨਾਕ੍ਰਮ ਨੂੰ ਅੰਜਾਮ ਦੇਣਾ ਮੈਂ ਕਹਿਣਾ ਕਿ ਬਹੁਤ ਵੱਡਾ ਗੁਨਾਹ ਹੈ। ਔਰ ਮੈਂ ਕਾਂਗਰਸ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਨਿੰਦਾ ਵੀ ਕਰਦਾ ਔਰ ਨਾਲ ਇਸ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ, ਹਦਾਇਤ ਦਿੰਦਾ ਕਿ ਕਿਰਪਾ ਕਰਕੇ ਇਹੋ ਜਿਹੇ ਅਨਸਰਾਂ ਦੇ ਖਿਲਾਫ ਜਾਂ ਸਾਜ਼ਿਸ਼ਕਰਤਾ ਦੇ ਖਿਲਾਫ ਜਾਂ ਜਿਹੜੇ ਵੀ ਵਿਅਕਤੀ ਇਸ ਦੇ ਵਿੱਚ ਜਿਨ੍ਹਾਂ ਦੀ ਸਹਿਮਤੀ ਹੈਗੀ ਹੈ ਜਾਂ ਇਹ ਸਾਜ਼ਿਸ਼ ਦੇ, ਉਹਨਾਂ ਨੂੰ ਕਿਸੇ ਵੀ ਪ੍ਰਕਾਰ ਬਖਸ਼ਣਾ ਤੇ ਛੱਡਣਾ ਨਹੀਂ ਚਾਹੀਦਾ। ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ। ਬੇਸ਼ੱਕ ਸਾਡੇ ਮਤਭੇਦ ਹੋਣ ਪਾਰਟੀ ਲੈਵਲ ਤੇ, ਲੇਕਿਨ ਸੁਖਬੀਰ ਸਿੰਘ ਬਾਦਲ ਵੀ ਤਾਂ ਕਿਸੇ ਦਾ ਪੁੱਤ ਹੈ, ਕਿਸੇ ਦਾ ਘਰ ਵਾਲਾ ਹੈ, ਕਿਸੇ ਦਾ ਬਾਪ ਹੈ। ਇਸ ਗੱਲ ਦੀ ਮੈਂ ਨਿੰਦਾ ਕਰਦਾ ਔਰ ਨਾਲ ਹੀ ਨਾਲ ਮੈਂ ਸਰਕਾਰ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਲਾਅ ਐਂਡ ਆਰਡਰ ਦੀ ਸਥਿਤੀ ਹੁਣ ਆ ਗਈਆਂ, ਹੁਣ ਤਾਂ ਸਾਡੇ ਗਲਾਂ ਨੂੰ ਪੈ ਗਿਆ ਕੰਮ। ਰੋਜ਼ਾਨਾ ਦੀਆਂ ਧਮਕੀਆਂ ਬਹੁਤ ਸਾਰੇ ਲੀਡਰ ਸਾਹਿਬਾਨਾਂ ਨੂੰ ਆਉਂਦੀਆਂ, ਹਾਦਸੇ ਦਾ ਇੰਤਜ਼ਾਰ ਕਰ ਰਹੇ ਹੋ। ਬਾਬਾ ਸਦੀਕੀ ਨਾਲ ਹਾਦਸਾ ਹੋ ਗਿਆ ਨਾ, ਬਾਬਾ ਸਦੀਕੀ ਨੂੰ ਮਾਰ ਕੇ ਚਲਾ ਗਿਆ ਬਿਸ਼ਨੋਈ ਗਰੁੱਪ ਦਾ ਬੰਦਾ ਬਿਸ਼ਨੋਈ। ਫਿਰ ਤੁਹਾਡੇ ਸਾਹਮਣੇ ਘਟਨਾਕ੍ਰਮ ਅੰਜਾਮ ਦਿੱਤਾ ਗਿਆ, ਚੌਟਾਲਾ ਸਾਹਿਬ ਦੀ ਪਾਰਟੀ ਦਾ ਪ੍ਰਧਾਨ ਉਡਾ ਦਿੱਤਾ ਗਿਆ ਜਿਹੜਾ ਅਭੈ ਸਿੰਘ ਚੌਟਾਲਾ ਦਾ। ਫਿਰ ਉਸ ਤੋਂ ਬਾਅਦ ਹੁਣ ਵੀ ਮੈਨੂੰ ਇਹ ਪਤਾ ਲੱਗਿਆ ਕਿ ਜਿਹੜਾ ਉੱਥੋਂ ਦਾ ਏਸੀਪੀ ਹੈ ਉਹ ਇਹ ਗੱਲ ਕਹਿ ਰਿਹਾ ਸੀ ਕਿ ਅਸੀਂ ਇਸ ਵਿਅਕਤੀ ਤੇ ਨਜ਼ਰ ਬਣਾਈ ਸੀਗੀ। ਨਜ਼ਰ ਕਾਹਦੀ ਬਣਾਈ ਸੀ? ਵੀ ਦੇਖ ਰਿਹਾ ਸੀਗਾ ਵੀ ਕਦੋਂ ਗੋਲੀ ਮਾਰਦਾ ਉਹ। ਨਜ਼ਰ ਬਣਾਉਣ ਦਾ ਕੀ ਮਤਲਬ ਹੋਇਆ? ਉਹਨੂੰ ਫੜ ਕੇ ਪਹਿਲਾਂ ਹੀ ਅੰਦਰ ਦੇਣਾ ਚਾਹੀਦਾ ਸੀ। ਸੋ ਨਜ਼ਰ ਬਣਾਈ ਰੱਖੀ, ਜਦੋਂ ਤੁਹਾਨੂੰ ਸ਼ੱਕ ਹੋ ਗਿਆ ਕਿ ਤੁਸੀਂ ਇੰਤਜ਼ਾਰ ਕਰ ਰਹੇ ਸੀ ਗੋਲੀ ਹਿੱਕ 'ਚ ਵੱਜੇ। ਸੋ ਲਾਅ ਐਂਡ ਆਰਡਰ ਦੀ ਸਥਿਤੀ, ਪੰਜਾਬ ਦੇ ਹਾਲਾਤ ਕਾਬੂ 'ਚ ਨਹੀਂ ਹਨ, ਇਹ ਹਰ ਵਿਅਕਤੀ ਕਹਿ ਰਿਹਾ। ਹਜੇ ਤਾਂ ਹਜ਼ਾਰਾਂ ਲੱਖ ਐਸੇ ਲੋਕ ਨੇ ਜਿਹੜੇ ਘਰ ਬੈਠੇ ਫਿਰੌਤੀਆਂ ਦੇ ਦਿੰਦੇ ਆ, ਜਿਨ੍ਹਾਂ 'ਚ ਇਹ ਜ਼ਰੂਰਤ ਨਹੀਂ ਹੈ ਕਿ ਉਹ ਸਾਹਮਣੇ ਆ ਕੇ ਦਰਖਾਸਤ ਦੇ ਸਕਣ। ਜੇ ਲੀਡਰਾਂ ਦੇ ਨਾਲ ਇਹੋ ਜਿਹੇ ਹਾਲਾਤ ਨੇ, ਜ਼ੈਡ ਪਲੱਸ ਪ੍ਰੋਟੈਕਟੀ ਦੇ ਇਹ ਹਾਲਾਤ ਨੇ, ਤੇ ਆਮ ਵਿਅਕਤੀ ਦੇ ਕੀ ਹਾਲਾਤ ਹੋਣਗੇ, ਇਹ ਅੰਦਾਜ਼ਾ ਲਾਇਆ ਜਾ